ਆਹ ਬੰਦੇ ਦੀ ਕਿਸਮਤ ਹੀ ਬੰਦੇ ਨੂੰ ਬਚਾ ਗਈ ਔਰ ਬੰਦੇ ਦਾ ਦੂਸਰਾ ਜਨਮ ਹੋਇਆ। ਜੇ ਬੰਦੇ ਦੀ ਗੱਲ ਕਰਦੇ ਆ ਤਾਂ ਕਬੱਡੀ ਪਲੇਅਰ ਔਰ ਹੱਟਾ ਕੱਟਾ ਨੌਜਵਾਨ ਹੈ, ਲਗਭਗ 6 ਫੁੱਟ ਦੀ ਹਾਈਟ ਹੈ ਔਰ ਜਦੋਂ ਬਿਮਾਰੀ ਨੇ ਘੇਰਾ ਪਾ ਲਿਆ ਤਾਂ ਬਹੁਤ ਸਾਰੀਆਂ ਦੌੜਾਂ ਤੇ ਬਹੁਤ ਸਾਰੇ ਤਰਲੇ, ਉਹ ਉਪਾਅ ਤੇ ਉਹ ਹੱਲ ਨਹੀਂ ਲੱਭਦਾ ਜਦੋਂ ਬੰਦਾ ਵਕਤ ਵਿੱਚ ਪਿਆ ਹੁੰਦਾ, ਜਦੋਂ ਵਕਤ ਮਾੜਾ ਹੁੰਦਾ। ਗੱਲ ਕਰਦੇ ਆ ਭਰਾ ਦੇ ਨਾਲ, ਕਿਵੇਂ ਜਿਹੇ ਹਾਲਾਤ ਸੀ ਤਾਂ ਕਿਵੇਂ ਦੂਸਰਾ ਜਨਮ ਮਿਲਿਆ। ਭਰਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾ ਜੀ, ਕਿੰਨਾ ਕੁ ਮੁਸ਼ਕਲਾਂ ਦਾ ਗੇੜ ਰਿਹਾ, ਕਿਹੜੀ ਬਿਮਾਰੀ ਜਿਸ ਨੇ ਘੇਰਾ ਪਾ ਲਿਆ ਸੀ?
ਬਿਮਾਰੀ ਭਾਜੀ ਮੈਨੂੰ ਲੀਵਰ ਫਾਈਬਰੋਸਿਸ ਹੋ ਗਿਆ ਸੀ।
ਜੀ।
ਤੇ ਮੁਸ਼ਕਲਾਂ ਦਾ ਗੇੜ ਐ ਲਾ ਲਓ ਵੀ ਸਵੇਰੇ ਦਿਨ ਚੜ੍ਹਨ ਤੋਂ ਅੱਖ ਛੁਪਣ ਤੱਕ ਮੁਸ਼ਕਲਾਂ ਹੀ ਸੀ। ਨਾ ਕੁਝ ਖਾ ਸਕਦਾ ਸੀ, ਈਵਨ ਕਿ ਪਾਣੀ ਦੇ ਘੁੱਟ ਵੀ ਜਿਹੜੇ ਆ ਨਾ, ਉਹ ਗਿਣ ਗਿਣ ਕੇ ਪੀਣੇ ਪੈਂਦੇ ਸੀ ਵੀ ਕਿਤੇ ਗੈਸ ਨਾ ਬਣ ਜਾਏ। ਗੈਸ ਦਾ ਗੋਲਾ ਇੱਥੇ ਬਣਦਾ ਸੀ, ਉਹ ਜਾਨ ਕੱਢ ਲੈਂਦਾ ਸੀ।
ਫਿਰ ਤੇ ਕੋਈ ਵੀ ਖਾਧਾ ਪੀਤਾ ਨਹੀਂ ਸੀ ਪਚਦਾ?
ਬਿਲਕੁਲ ਨਹੀਂ ਜੀ।
ਹਰ ਵੇਲੇ ਗੱਲ ਕੀ ਪਰੇਸ਼ਾਨੀ ਦਿਮਾਗ ਦੇ ਵਿੱਚ ਬਹਿ ਗਈ ਸੀ।
ਦਿਮਾਗ ਹੀ ਇੱਥੇ ਗਿਰਿਆ ਹੋਇਆ ਸੀ। ਜੇ ਕੁਛ ਇੱਥੇ ਹਲਚਲ ਵੀ ਹੋਣੀ, ਬਸ ਟੈਨਸ਼ਨ ਪੈ ਜਾਣੀ।
ਤੇ ਡਾਕਟਰ ਇਹੀ ਕਹਿੰਦੇ ਹੋਣਗੇ ਕਿ ਦਿਮਾਗ ਨਾ ਲਗਾ।
ਹਾਂ, ਬਸ।
ਦਿਮਾਗ ਨਾ ਲਗਾ, ਤੇ ਦਿਮਾਗ ਬਾਹਰ ਜਾਂਦਾ ਨਹੀਂ ਸੀ।
ਇਹ ਤੋਂ ਬਾਹਰ ਹੀ ਨਹੀਂ ਨਿਕਲਦਾ ਸੀ ਕਿਤੇ ਵੀ, ਸੋਚ ਹੀ ਇੱਥੇ ਰਹਿ ਗਈ ਸੀ। ਜੇ ਕਿਤੇ ਕੰਮ ਵੀ ਕਰਨਾ ਤਾਂ ਵੀ ਬਸ ਸੋਚ ਇੱਥੇ, ਕੰਮ ਕਰਨ ਨੂੰ ਰੂਹ ਨਹੀਂ ਕਰਨੀ, ਥਕਾਵਟ, ਨੀਂਦ ਆਈ ਜਾਣੀ ਤੇ ਬਸ।
ਬਸ ਲੀਵਰ ਦੀ ਪ੍ਰੋਬਲਮ ਨੇ ਜਿਹੜਾ ਘੇਰਾ ਪਾ ਲਿਆ।
ਲੀਵਰ ਦੀ।
ਲੀਵਰ ਜ਼ਿਆਦਾ ਖਰਾਬ ਹੋ ਗਿਆ।
ਜ਼ਿਆਦਾ ਖਰਾਬ ਹੋ ਗਿਆ ਜੀ, ਲੀਵਰ ਫਾਈਬਰੋਸਿਸ ਹੋ ਗਿਆ ਸੀ। KPA level 15 point ਕੁਛ ਆ ਗਿਆ ਸੀ।
ਅੱਛਾ, 15 ਪੁਆਇੰਟ ਤੋਂ ਤਾਂਹ ਚੜ੍ਹ ਗਿਆ ਸੀ।
ਹਾਂਜੀ, ਜਿਹੜਾ ਉਹ ਲੀਵਰ ਸੋਰਾਇਸਿਸ ਦੀ ਸਟੇਜ ਤੇ ਆ ਜਾਂਦਾ ਉਹ ਇੱਕ ਤਰ੍ਹਾਂ।
ਤਾਂ ਜੇ ਤੁਸੀਂ ਉਸ ਚੀਜ਼ ਦਾ ਇਲਾਜ ਲੱਭਣ ਵਾਸਤੇ ਉਸ ਵੇਲੇ ਕਿਹੜੀ ਸਟੇਜ ਤੇ ਸੀ ਜਦੋਂ ਇਲਾਜ ਦੀ ਦੌੜ ਕਰੀ ਆ, ਜਗ੍ਹਾ ਜਗ੍ਹਾ ਤੇ ਜਾਣ ਲੱਗੇ, ਜਾਂ ਪਤਾ ਹੀ ਉਦੋਂ ਲੱਗਿਆ ਕਿ ਜਦੋਂ ਖਰਾਬ ਹੋ ਗਿਆ?
ਪਤਾ ਹੀ ਉਦੋਂ ਲੱਗਿਆ ਵੀ ਜਦੋਂ ਬਿਲਕੁਲ ਹੀ ਕੰਡੀਸ਼ਨ ਇਹੋ ਜਿਹੀ ਹੋ ਗਈ ਸੀ ਵੀ ਭੱਜ ਨੱਠਣ ਤੋਂ ਇਲਾਵਾ ਹੋਰ ਕੋਈ ਰਾਹ ਨਹੀਂ ਸੀ।
ਕਿੰਨੇ ਕੁ ਡਾਕਟਰ ਬਦਲ ਲਏ?
ਕੋਈ ਵੈਦ ਹੀ ਨਹੀਂ ਛੱਡਿਆ ਭਾਜੀ ਪੰਜਾਬ 'ਚ, ਨਾਮੀ ਵੈਦ।
ਅੱਛਾ, ਨਾਮੀ ਵੈਦ ਜਿਹੜੇ ਦੇਸੀ ਐਡਾਂ ਆਉਂਦੀਆਂ ਵਾ।
ਹਾਂ।
ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਫਲਾਣੇ ਕੋਲ ਚਲੇ ਜਾਓ, ਢਿੰਗੜੇ ਕੋਲ।
ਗਿਆ ਜੀ, ਸਭ ਦੀ ਮੇਰੇ ਕੋਲ ਲਿਸਟ ਪਈ ਹੋਣੀ ਹੈ ਮੇਰੇ ਕੋਲ, ਆਪਣਾ ਫੋਨ ਪੇ ਰਾਹੀਂ ਮੈਂ ਜਿਹੜੇ ਪੈਸੇ ਸੈਂਡ ਕੀਤੇ ਆ, 1250 ਰੁਪਏ ਦੀ ਦਵਾਈ 15 ਦਿਨ ਦੀ। ਉਹਨਾਂ ਦੇ ਸਾਰਿਆਂ ਦੇ, ਅੰਮ੍ਰਿਤਸਰ ਦੇ ਕਈ ਡਾਕਟਰ ਹੈਗੇ ਆ ਹੋਮੋਪੈਥੀ, ਜਿਹੜੇ ਪਲਾਸਟਿਕ ਦੇ ਕਾਰਡ ਦੇ ਉੱਤੇ ਨਾਮ ਲਿਖ ਕੇ, ਪੇਸ਼ੈਂਟ ਦਾ ਨਾਮ ਲਿਖ ਕੇ, ਉਹਨਾਂ ਦੀ ਟੋਕਨ ਨੰਬਰ ਲਿਖ ਕੇ, ਉਹਨਾਂ ਤੋਂ ਵੀ ਦਵਾਈ ਖਾਧੀ, ਕੋਈ ਅਸਰ ਨਹੀਂ। ਸਰਹੰਦ ਤੋਂ ਖਾਧੀ, ਉਹਨਾਂ ਤੋਂ ਵੀ ਕੋਈ ਅਸਰ ਨਹੀਂ। ਲੁਧਿਆਣੇ ਤੋਂ ਖਾਧੀ, ਉਹਨਾਂ ਤੋਂ ਵੀ ਕੋਈ ਅਸਰ ਨਹੀਂ। ਤੇ
ਲੰਬੀ ਦੌੜ ਲਾਈ, ਬਹੁਤ ਸੰਘਰਸ਼ ਕਰਿਆ।
ਬਹੁਤ ਜ਼ਿਆਦਾ।
ਤੇ ਫਿਰ ਆਸ ਕਿੱਦਾਂ ਲੱਗੀ ਆ, ਕਿਵੇਂ ਰਾਹ ਲੱਭਿਆ, ਕਿੱਥੋਂ ਇਹ ਇਲਾਜ ਹੋਇਆ, ਕਿੱਥੋਂ ਹੱਲ ਲੱਭਿਆ ਇਹ?
ਮੈਂ ਏਦਾਂ ਹੀ ਫੇਸਬੁੱਕ ਦੇਖਦਾ ਪਿਆ ਸੀ ਲੰਮਾ ਪਿਆ, ਰਾਤ ਦਾ ਟਾਈਮ ਸੀ। ਮੈਂ ਜਦੋਂ ਇਹਨਾਂ ਦੀ ਐਡ ਦੇਖੀ ਤੇ ਮੈਂ ਫਿਰ ਅਗਲੇ ਦਿਨ ਸਵੇਰੇ ਫੋਨ ਲਾਇਆ। ਮੈਂ ਕਿਹਾ ਵੀ ਮੈਂ ਬਹੁਤ ਜ਼ਿਆਦਾ ਪਰੇਸ਼ਾਨੀ ਚੋਂ ਨਿਕਲ ਰਿਹਾ, ਵੀ ਆਹ ਚੀਜ਼ਾਂ ਮੇਰੇ ਨਾਲ ਹੋਈਆਂ ਕਰਦੀਆਂ, ਵੀ ਮੈਂ ਇਸ ਟਾਈਮ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਵੀ ਮੈਂ ਸੁਸਾਈਡ ਕਰਨ ਤੱਕ ਵੀ ਸੋਚ ਲਿਆ ਸੀ।
ਅੱਛਾ, ਇੱਥੋਂ ਤੱਕ ਸੀ, ਪਰਿਵਾਰ ਵੀ ਪਰੇਸ਼ਾਨ?
ਸਾਰੇ ਪਰੇਸ਼ਾਨ ਜੀ। ਤੇ ਫਿਰ ਉਸ ਤੋਂ ਬਾਅਦ ਭਾਈ ਡਾਕਟਰ ਸਾਹਿਬ ਨਾਲ ਜਦੋਂ ਗੱਲ ਹੋਈ ਉਹਨਾਂ ਨਾਲ, ਤਾਂ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਇੱਕ ਮਹੀਨਾ ਦਵਾਈ ਖਾ ਮੇਰੀ ਤੇ ਫਿਰ ਦੇਖਦੇ ਹਾਂ। ਚਲੋ, ਬੰਦਾ ਮਰਦਾ ਕੀ ਨਹੀਂ ਕਰਦਾ। ਮੈਂ ਕਿਹਾ ਚਲੋ ਭਾਜੀ, ਹੁਣ ਦੇਖ ਲੈਂਦੇ ਹਾਂ ਹੋਮੋਪੈਥੀ ਇਹ ਵੀ ਅਪਣਾ ਕੇ। ਨਾਮ ਹੋਪ ਹੋਮੋ ਕੇਅਰ ਹੈ। ਮੈਂ ਕਿਹਾ ਚਲੋ ਦੇਖ ਲੈਂਦੇ ਹਾਂ ਹੋਪ, ਵੀ ਜੇ ਇੱਧਰੋਂ ਵੀ ਕਿਤੇ ਜਾਗ ਜੇ, ਕੁਝ ਆਸ ਬਣ ਜੇ ਬਚਣ ਦੀ, ਤਾਂ ਵੀ ਕਰ ਲੈਂਦੇ ਹਾਂ ਟਰਾਈ। ਮੈਂ ਭਾਜੀ ਨਾਲ ਗੱਲ ਕੀਤੀ, ਇਹਨਾਂ ਨੇ ਮੈਨੂੰ ਦਵਾਈ ਤੀਜੇ ਦਿਨ ਪਹੁੰਚਦੀ ਕਰਤੀ। ਮੈਂ ਦਵਾਈ ਖਾਧੀ, 15 ਦਿਨ ਮੈਨੂੰ ਫਰਕ ਨਹੀਂ ਨਜ਼ਰ ਆਇਆ।
ਅੱਛਾ, 15 ਦਿਨ ਜਿਹੜਾ ਵਾ ਨਹੀਂ ਫਰਕ ਨਜ਼ਰ ਆਇਆ।
ਮੈਂ 15 ਦਿਨ ਬਾਅਦ ਦੁਬਾਰਾ ਕਾਲ ਕੀਤੀ, ਮੈਂ ਕਿਹਾ ਡਾਕਟਰ ਸਾਹਿਬ, ਕਿ ਤੁਹਾਡੀ ਵੀ ਗੱਲ ਸੇਮ ਹੀ ਉੱਦਾਂ ਦੀ ਉਹ ਲੱਗੀ ਹੈ ਜਿੱਦਾਂ ਦੇ ਬਾਕੀ ਵੈਦਾਂ ਦੀ ਜਾਂ ਡਾਕਟਰਾਂ ਦੀ ਮੈਨੂੰ ਲੱਗੀ। ਕਹਿੰਦੇ ਨਹੀਂ, ਤੂੰ ਯਕੀਨ ਕਰ ਵੀ 15 ਦਿਨ ਹੋਰ ਖਾ ਲੈ, ਵੀ ਜੇ ਨਾ ਹੋਇਆ ਤਾਂ ਮੈਂ ਤੇਰੇ ਪੈਸੇ ਵਾਪਸ ਕਰ ਦੂੰ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ। ਤੇ ਮੈਂ ਇਹਨਾਂ ਨੂੰ ਦੱਸਿਆ ਸੀ, ਮੈਂ ਕਈਆਂ ਵੈਦਾਂ ਤੋਂ ਵੀ ਪੈਸੇ ਵਾਪਸ ਆਪਣੇ ਜਿਹੜੇ ਉਹ ਪੁਲਿਸ ਕੰਪਲੇਂਟਾਂ ਰਾਹੀਂ ਲਏ ਆ।
ਅੱਛਾ, ਪੁਲਿਸ ਕੰਪਲੇਂਟਾਂ ਫਿਰ ਪਾਈਆਂ ਡਾਕਟਰਾਂ ਤੇ ਫਿਰ ਲਏ?
ਮੈਂ ਡਾਕਟਰਾਂ ਤੇ ਕਰਾਈਆਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਤੇ ਲਏ ਉਹਨਾਂ ਤੋਂ ਪੈਸੇ ਵਾਪਸ। ਜਿੱਦਾਂ ਕੋਈ 3000 ਦੀ ਦਵਾਈ ਦਿੰਦਾ ਸੀ ਤਾਂ ਉਹਨਾਂ ਮੈਨੂੰ 2200 ਰੁਪਇਆ ਵਾਪਸ ਕਰਿਆ ਹਫ਼ਤੇ 15 ਦਿਨ ਦੀ ਦਵਾਈ ਖਾ ਕੇ, ਜਦੋਂ ਫਰਕ ਨਹੀਂ ਪੈਣਾ ਬਿਲਕੁਲ ਹੀ, ਹੈ ਨਾ। ਉਹਨਾਂ ਨੇ ਬੜੇ ਬੜੇ ਵਾਅਦੇ ਕਰਦੇ ਸੀ ਵੀ ਲਓ ਜੀ, ਤੀਜੇ ਦਿਨ ਫਰਕ ਪੈ ਗਿਆ, ਚੌਥੇ ਦਿਨ ਫਰਕ ਪੈ ਜਾਊਗਾ। ਇਹ ਮੈਂ ਫਿਰ ਮਤਲਬ ਕਿ ਚੰਗੀਆਂ ਕੰਪਲੇਂਟਾਂ ਕਰਾਈਆਂ ਉਹਨਾਂ ਤੇ। ਮੈਂ ਕਿਹਾ ਭਾਜੀ, ਫਿਰ ਮੈਂ ਪੈਸੇ ਤਾਂ ਮੈਂ ਲੈ ਹੀ ਲਊਂਗਾ, ਕਿਉਂਕਿ ਮੇਰੀ ਮਿਹਨਤ ਦੀ ਕਮਾਈ ਹੈ। ਮੈਂ ਦਰਜਾ 4 ਨੌਕਰੀ ਕਰ ਰਿਹਾ, ਵੀ ਮੈਂ ਸਾਰੀ ਦਿਹਾੜੀ ਮਿਹਨਤ ਕਰਕੇ ਆਪਣੀ, ਹੈ ਨਾ, ਰੋਜ਼ੀ ਰੋਟੀ ਦਾ ਗੁਜ਼ਾਰਾ ਕਰ ਰਿਹਾ, ਵੀ ਮੈਂ ਪੈਸੇ ਤਾਂ ਲੈ ਹੀ ਲਊਂਗਾ। ਫਿਰ ਉਸ ਤੋਂ ਬਾਅਦ ਭਾਜੀ ਕਹਿੰਦੇ ਵੀ ਯਾਰ, ਤੂੰ 15 ਦਿਨ ਹੋਰ ਖਾ ਲੈ, ਕੋਈ ਗੱਲ ਨਹੀਂ, ਪੈਸੇ ਨਹੀਂ ਤੇਰੇ ਕਿਤੇ ਜਾਂਦੇ। ਮੈਂ ਕਿਹਾ ਚਲੋ ਠੀਕ ਹੈ। ਮੈਂ ਕਿਹਾ ਭਾਜੀ, ਮੈਨੂੰ ਆਹ ਦਿੱਕਤ ਹਲੇ ਹਲੇ ਆ ਰਹੀ ਹੈ। ਇਹਨਾਂ ਨੇ ਮੈਨੂੰ ਇੱਕ ਹੋਰ ਮੈਡੀਸਨ ਲਿਖਾਈ, ਕਹਿੰਦੇ ਤੂੰ ਐਂ ਕਰ, ਉੱਥੋਂ ਫੜ ਲੈ ਜੇ ਤੈਨੂੰ ਜ਼ਿਆਦਾ ਦਿੱਕਤ ਹੈ। ਭਾਜੀ, ਬਸ ਕਹਿੰਦੇ ਨਾ ਵੀ ਰੱਬ ਦੀ ਉਹ ਗੱਲ ਸੱਚ ਹੋ ਗਈ, ਵੀ ਆਪਾਂ ਕਹਿ ਲਈਏ ਵੀ ਜੋ ਭਾਜੀ ਨੇ ਕਿਹਾ ਸੀ, ਡਾਕਟਰ ਸਾਹਿਬ ਨੇ, ਉਵੇਂ ਉਵੇਂ ਉਹ 15 ਦਿਨ ਤੋਂ ਬਾਅਦ ਉਵੇਂ ਉਵੇਂ ਹੌਲੀ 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 ਰਿਕਵਰ ਹੋਣਾ ਸ਼ੁਰੂ ਹੋਇਆ। ਪਹਿਲਾਂ ਮੈਂ ਰੋਟੀ ਖਾਣ ਤੋਂ ਇੱਕ ਫੁਲਕਾ, ਡੇਢ ਫੁਲਕੇ ਤੋਂ ਡਰਦਾ ਸੀ। ਅੱਜ ਮੈਂ ਹੁਣ ਸਵੇਰੇ ਵੀ ਛੇ ਮੱਕੀ ਦੀਆਂ ਰੋਟੀਆਂ ਖਾ ਕੇ ਆਇਆ।
ਅੱਛਾ।
ਹਾਂ।
ਤੇ ਪਹਿਲਾਂ ਇੱਕ ਫੁਲਕੇ ਤੋਂ ਵੀ ਡਰਦੇ?
ਇੱਕ ਫੁਲਕੇ ਤੋਂ ਵੀ ਡਰਦਾ ਸੀ, ਕਿਉਂਕਿ ਮਨ ਇਹ ਹੁੰਦਾ ਸੀ ਵੀ ਖਾ ਲੈਣੀ ਹੈ ਤੇ ਪਾਸ ਆਊਟ ਕਿਵੇਂ ਕਰਨੀ ਹੈ, ਕਿਉਂਕਿ ਮਿਊਕਸ ਔਰ ਜਿਹੜੀ ਲੈਟਰਿੰਗ ਆਉਂਦੀ ਸੀ, ਉਹ ਇੰਨੀ ਚਿਕਨਾਹਟ ਵਾਲੀ, ਚਿਪਚਿਪੀ ਰੇਸ਼ਾ ਟਾਈਪ ਆਣੀ, ਉਹ ਪਾਸ ਆਊਟ ਨਹੀਂ ਹੋਣੀ ਭਾਜੀ।
ਰੇਸ਼ਾ ਹੀ।
ਬਹੁਤ ਪਰੇਸ਼ਾਨੀ ਕੱਟੀ।
ਪੂਰਾ ਦਿਨ ਗੜਗੜ ਗੜਗੜ ਹੁੰਦੇ ਰਹਿਣਾ ਪੇਟ ਦੇ ਵਿੱਚ ਆਵਾਜ਼ਾਂ।
ਗੜਗੜ ਵੀ ਹੋਈ ਜਾਣੀ ਤੇ ਗੈਸ ਨਾਲ ਇੱਥੇ ਗੋਲਾ ਜਦੋਂ ਵੱਧ ਜਾਣਾ, ਫਿਰ ਪਰੇਸ਼ਾਨੀ, ਕੋਈ ਕੰਮ ਕਰਨ ਨੂੰ ਰੂਹ ਨਹੀਂ, ਚਿੜਚਿੜਾਪਨ, ਹਰੇਕ ਨਾਲ ਬਹਿਸੀ ਜਾਣਾ, ਲੜਨ ਵਾਲਾ ਮਾਹੌਲ ਹੋ ਗਿਆ ਵਾ ਸੀ, ਹੈ ਨਾ, ਕਿਉਂਕਿ ਧਿਆਨ ਕਿਤੇ ਹੋਰ ਪਾਸੇ ਜਾਂਦਾ ਹੀ ਨਹੀਂ ਸੀ।
ਹੁਣ ਤੋਂ ਆਪਣੇ ਆਪ ਨੂੰ ਤੰਦਰੁਸਤ ਮੰਨਦੇ ਹੋ?
ਹੁਣ 80 ਕੁ ਪਰਸੈਂਟ ਬਿਲਕੁਲ ਸਹੀ ਆ ਭਾਜੀ।
80% ਤੱਕ ਬਿਲਕੁਲ ਸਹੀ ਹੋ।
ਬਿਲਕੁਲ ਸਹੀ।
ਤੇ ਹਲਕਾ ਫੁਲਕਾ ਪਰਹੇਜ਼ ਰੱਖਣਾ ਪੈਂਦਾ?
ਭਾਜੀ, ਡਾਕਟਰ ਸਾਹਿਬ ਦੀ ਗਾਈਡੈਂਸ ਨਾਲ ਚੱਲ ਰਿਹਾ ਮੈਂ। ਪਾਣੀ ਵੀ ਯਾਨੀ ਕਿ ਉਸ ਹਿਸਾਬ ਨਾਲ ਪੀ ਰਿਹਾ ਜਿਸ ਹਿਸਾਬ ਨਾਲ ਡਾਕਟਰ ਕਹਿ ਰਹੇ। ਉਵੇਂ ਕੋਈ ਫਾਲਤੂ ਈਟਿੰਗ ਨਹੀਂ, ਖਾਣਾ ਨਹੀਂ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿੰਨੀ ਉਮਰ ਤੱਕ ਬੰਦੇ ਨੂੰ ਪਰਹੇਜ਼ ਕਰ ਲੈਣਾ ਚਾਹੀਦਾ ਲੀਵਰ ਦਾ?
ਦੇਖੋ ਜੀ, ਪਰਹੇਜ਼ ਤਾਂ ਜਿਹੜਾ ਮੈਂ ਕਹਿੰਦਾ ਵੀ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅੱਜ ਦੇ ਦੌਰ ਦੇ ਵਿੱਚ, ਹੈ ਨਾ, ਵੀ ਸਾਰਾ ਕੁਛ ਹੀ ਜਿਹੜਾ ਕੈਮੀਕਲ ਹੀ ਆ ਰਿਹਾ। ਤੁਸੀਂ ਚਾਹੇ ਫਾਸਟ ਫੂਡ ਲੈ ਲਓ, ਚਾਹੇ ਮਿਲਕ ਪ੍ਰੋਡਕਟ ਲੈ ਲਓ, ਸਾਰਾ ਕੁਛ ਕੈਮੀਕਲ ਹੈ। ਤੇ ਮੈਂ ਤਾਂ ਇਹ ਕਹੂੰਗਾ ਵੀ ਯਾਰ ਤੁਸੀਂ ਪਰਹੇਜ਼ ਜ਼ਰੂਰੀ ਹੈ। ਬਾਕੀ ਜੇ ਕੋਈ ਮੇਰਾ ਵੀਰ ਪਰੇਸ਼ਾਨ ਹੈ ਲੀਵਰ ਤੋਂ, ਕਿਉਂਕਿ ਮੈਨੂੰ ਤਾਂ ਫਾਈਬਰੋਸਿਸ ਸੀ, ਕਿਸੇ ਨੂੰ ਹੋਰ ਵੀ, ਹੈ ਨਾ, ਦਿੱਕਤਾਂ ਹੋ ਸਕਦੀਆਂ, ਕਿਸੇ ਨੂੰ ਕਿਸੇ ਦੇ SGOT, PT ਜਾਂ ਕੋਈ ਹੋਰ ਦਿੱਕਤਾਂ, ਤਾਂ ਮੈਂ ਕਹਿੰਦਾ ਇੱਕ ਵਾਰੀ ਹੋਪ ਹੋਮੋ ਕੇਅਰ ਤੇ ਆਉਣਾ ਚਾਹੀਦਾ, ਵਿਜ਼ਿਟ ਕਰਨਾ।
ਜ਼ਰੂਰ ਇੱਕ ਵਾਰ ਕੰਟੈਕਟ ਕਰਨਾ ਚਾਹੀਦਾ।
ਜ਼ਰੂਰ, ਜ਼ਰੂਰ।
ਤਾਂ ਤੁਹਾਨੂੰ ਆਪਣੇ ਆਪ 'ਚ ਸੰਤੁਸ਼ਟੀ ਹੈ ਕਿ ਇੱਥੋਂ ਦਵਾਈ ਨੇ ਅਸਰ ਕਰਿਆ? ਨਹੀਂ ਤੇ ਲੋਕ ਬਹੁਤ ਪਰੇਸ਼ਾਨ
ਮੇਰੇ ਕੋਲ ਭਾਜੀ, ਮੇਰੇ ਕੋਲ ਸਾਰੇ ਵੈਦਾਂ ਦੀਆਂ ਸਕਰੀਨਸ਼ਾਟਾਂ ਹੋਣੀਆਂ, ਮੇਰੇ ਕੋਲ ਡਾਟੇ ਲਿਖੇ ਹੋਏ ਹੋਣੇ, ਜਦੋਂ ਮੈਂ, ਕਿਉਂਕਿ ਲਿਖ ਕੇ ਮੈਂ ਲੈ ਜਾਂਦਾ ਸੀ, ਕਿਉਂਕਿ ਭੁੱਲ ਜਾਂਦਾ ਬੰਦਾ। ਮੇਰੇ ਕੋਲ ਸਾਰਿਆਂ ਦਾ ਲਿਖਿਆ ਹੋਇਆ, ਮੈਂ ਕਿਹੜੇ ਕਿਹੜੇ ਡਾਕਟਰ ਨੂੰ ਕੀ ਕੀ ਦੱਸਦਾ ਹੁੰਦਾ ਸੀ, ਉਹ ਮੇਰੇ ਕੋਲ ਨੋਟਪੈਡ ਦੇ ਵਿੱਚ ਐਡ ਵੀ ਹੋਣਾ ਵੀ ਮੈਂ ਆਹ ਡਾਕਟਰ ਨੂੰ ਆਹ ਦੱਸਿਆ ਹੋਇਆ ਵੀ ਮੇਰੇ ਆਹ ਚੀਜ਼ ਬਣਦੀ, ਆਹ ਦਿੱਕਤ ਆਉਂਦੀ, ਆਹ ਦਿੱਕਤ ਆਉਂਦੀ ਹੈ। ਬਸ ਉਹਨਾਂ ਦਾ ਸੀ ਪੈਸੇ ਤੱਕ ਮਤਲਬ, ਪੈਸਾ ਆ ਗਿਆ, ਉਹਨਾਂ ਨੂੰ ਟ੍ਰਾਂਸਫਰ ਹੋ ਗਿਆ। ਉਹਨਾਂ ਨੂੰ ਅਗਰ ਤੁਸੀਂ ਮੁੜ ਕੇ ਕਾਲ ਵੀ ਕਰਦੇ ਆ ਨਾ, ਤਾਂ ਉਹਨਾਂ ਦੇ ਅੱਗੇ ਜਿਹੜੇ ਰੱਖੇ ਹੁੰਦੇ ਮੀਡੀਏਟਰ ਜਾਂ ਜੋ ਵੀ ਅੱਗੇ ਫੋਨ ਚੱਕਣ ਵਾਲੇ ਰੱਖੇ ਹੁੰਦਾ ਸਟਾਫ, ਉਹਨਾਂ ਨੇ ਚੱਕਣਾ। ਇੱਥੇ ਸਿੱਧਾ ਡਾਕਟਰ ਸਾਹਿਬ ਨਾਲ ਗੱਲ ਹੁੰਦੀ ਹੈ।
ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਇੱਕ ਵਾਰ ਜ਼ਰੂਰ ਕੰਟੈਕਟ ਕਰੋ ਜੇ ਕਿਸੇ ਨੂੰ ਕੋਈ ਪਰੇਸ਼ਾਨੀ ਹੈ।
ਜ਼ਰੂਰ ਭਾਈ।
ਤਾਂ ਬਹੁਤ ਵਧੀਆ ਵਿਚਾਰ ਨੇ। ਗੱਲ ਅਸੀਂ ਜੋ ਹੈ ਡਾਕਟਰ ਸਾਹਿਬ ਨਾਲ ਵੀ ਕਰਾਂਗੇ ਕਿ ਕੀ ਕੀ ਇਲਾਜ ਨੇ ਔਰ ਕਿੰਨਾ ਸਮਾਂ, ਤਾਂ ਇੱਕ ਵਾਰ ਜ਼ਰੂਰ ਅਜਮਾਉਣਾ ਚਾਹੀਦਾ ਔਰ ਪਰਹੇਜ਼ ਕਿਹੜੇ ਕਿਹੜੇ ਕਰਨੇ ਚਾਹੀਦੇ ਆ, ਉਹਦੇ ਬਾਰੇ ਵੀ ਗੱਲਬਾਤ ਕਰਦੇ ਆ। ਠੀਕ ਹੈ ਭਰਾ ਜੀ, ਧੰਨਵਾਦ। ਗੱਲ ਚਰਚਾਵਾਂ ਨਾਲ ਜੁੜੀ ਨਹੀਂ, ਗੱਲ ਹੈ ਸਿਹਤ ਨਾਲ ਜੁੜੀ ਹੋਈ। ਤਾਂ ਗੱਲ ਸਿਹਤ ਦੀ ਕਰਦੇ ਆ ਤਾਂ ਇਹ ਨੇ ਡਾਕਟਰ ਗੁਰਪ੍ਰੀਤ ਜੀ ਔਰ ਮੋਹਾਲੀ ਦੇ ਵਿੱਚ ਰਹਿੰਦੇ ਨੇ। ਤਾਂ ਇਲਾਜ ਬਾਰੇ ਗੱਲ ਚੱਲ ਰਹੀ ਸੀ, ਤਾਂ ਜੋ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਤਾਂ ਉਸ ਨੂੰ ਪਤਾ ਹੈ ਕਿ ਡਾਕਟਰ ਕੀ ਹੁੰਦਾ ਹੈ ਔਰ ਡਾਕਟਰ ਨੇ ਜੋ ਇਲਾਜ ਕਰਿਆ ਤਾਂ ਉਸ ਇਲਾਜ ਦੇ ਵਿੱਚ ਮੈਨੂੰ ਕਿੱਥੋਂ ਫਰਕ ਲੱਗਿਆ। ਬਹੁਤ ਸਾਰੇ ਡਾਕਟਰ ਇਲਾਜ ਕਰਦੇ ਨੇ, ਬਹੁਤ ਸਾਰੀਆਂ ਦਵਾਈਆਂ ਪਹਿਲਾਂ ਵੀ ਚੱਲਦੀਆਂ ਨੇ, ਲੇਕਿਨ ਜਿਸ ਤੋਂ ਦਵਾਈ ਅਸਰ ਕਰਦੀ ਆ ਤਾਂ ਬੰਦਾ ਉਸ ਨੂੰ ਰੱਬ ਮੰਨਦਾ ਹੈ। ਤਾਂ ਗੱਲ ਕਰਦੇ ਆ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕਿਵੇਂ ਵੇਖਦੇ ਹੋ, ਨੌਜਵਾਨ 6 ਫੁੱਟ ਦਾ ਕੱਦ ਹੈ ਔਰ ਜਦੋਂ ਬਿਮਾਰੀ ਨੇ ਘੇਰਾ ਪਾ ਲਿਆ ਤਾਂ ਕਿੰਨੀਆਂ ਮੁਸੀਬਤਾਂ ਪਰਿਵਾਰ ਤੇ ਵੀ ਗਿਰਦੀਆਂ, ਆਪਣਾ ਵੀ ਬੰਦਾ ਦਿਲ ਛੱਡ ਜਾਂਦਾ, ਹੌਸਲਾ ਹਾਰ ਜਾਂਦਾ, ਤਾਂ ਉਹ ਕਿਵੇਂ ਤੁਹਾਡਾ ਨੰਬਰ ਇਹਨਾਂ ਦੇ ਕੋਲ ਪਹੁੰਚਿਆ?
ਦੇਖੋ ਜੀ, ਸਾਡੇ ਨਾ ਐਡ ਚੱਲਦੀ ਪਈ ਹੈ ਫੇਸਬੁੱਕ, ਇੰਸਟਾਗ੍ਰਾਮ ਤੇ।
ਜੀ।
ਆਨਲਾਈਨ ਪੇਸ਼ੈਂਟ ਦੇਖਦੇ ਹਾਂ ਅਸੀਂ, ਤੇ ਇਹਨਾਂ ਨੰਬਰ ਲਿਆ ਸੀ ਐਡ ਤੋਂ ਤੇ ਸਾਡੇ ਨਾਲ ਕੰਟੈਕਟ ਕੀਤਾ ਸੀਗਾ। ਜਦੋਂ ਇਹਨਾਂ ਨਾਲ ਗੱਲ ਹੋਈ ਤੇ ਬਹੁਤ ਜ਼ਿਆਦਾ ਨੈਗੇਟਿਵ ਸੀਗੇ ਤੇ ਕਾਫੀ ਪਰੇਸ਼ਾਨ ਸੀਗੇ, ਕਿਉਂਕਿ ਬਹੁਤ ਜ਼ਿਆਦਾ ਮੈਡੀਸਨ ਇਹ ਖਾ ਚੁੱਕੇ ਸੀ, ਅਲੱਗ-ਅਲੱਗ ਵੈਦਾਂ ਹਕੀਮਾਂ ਕੋਲ ਮੈਡੀਸਨ ਖਾ ਚੁੱਕੇ ਸੀ, ਇਹਨਾਂ ਨੂੰ ਕਿਤੋਂ ਫਰਕ ਨਹੀਂ ਸੀ ਪਿਆ। ਤੇ ਚਲੋ ਇਹਨਾਂ ਨਾਲ ਗੱਲ ਹੋਈ, ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕੁਝ ਦਿਨਾਂ ਵਿੱਚ ਫਰਕ ਪੈ ਜਾਏਗਾ, ਤੇ ਜੋ ਇਹਨਾਂ ਨੂੰ ਡਾਈਟ ਬਾਰੇ ਦੱਸਿਆ, ਉਹਨਾਂ ਫੋਲੋ ਕੀਤਾ ਤੇ ਆਸਤੇ ਆਸਤੇ ਇਹਨਾਂ ਦਾ ਫਰਕ ਪੈਣਾ ਸ਼ੁਰੂ ਹੋ ਗਿਆ ਤੇ ਹੁਣ ਇਹ ਬਿਲਕੁਲ ਠੀਕ ਨੇ।
ਕਿਹੜਾ ਤੁਹਾਡਾ ਪੇਜ ਹੈ, ਕਿਸ ਨਾਮ ਨਾਲ ਪੇਜ ਚੱਲਦਾ ਜੋ ਇੰਸਟਾ ਤੇ ਜਾਂ ਫੇਸਬੁੱਕ ਤੇ ਜਾਂ YouTube ਤੇ, ਕਿਸ ਨਾਮ ਨਾਲ ਪੇਜ ਹੈ?
ਸਾਡਾ ਪੇਜ ਹੈਗਾ ਜੀ Hope Homeo Clinic and Research Centre ਹੈਗਾ।
Hope Homeo Clinic Research Centre.
Homeo Clinic and Research Centre. ਜੀ ਜੀ।
ਤਾਂ ਇਸ ਪੇਜ ਦੇ ਉੱਤੇ ਜਦੋਂ ਲੋਕ ਤੁਹਾਨੂੰ ਕੰਟੈਕਟ ਕਰਦੇ ਆ, ਜੀ, ਤਾਂ ਫਿਰ ਤੁਸੀਂ ਮੈਡੀਸਨ ਜਿਹੜੀ ਆ ਉਹ ਲੈਣ ਆਉਣਾ ਪੈਂਦਾ ਜਾਂ ਆਨਲਾਈਨ ਕਰ ਦਿੰਦੇ ਹੋ?
ਨਹੀਂ, ਜ਼ਿਆਦਾਤਰ ਪੇਸ਼ੈਂਟ ਸਾਡੇ ਕੋਲ ਆਨਲਾਈਨ ਮੈਡੀਸਨ ਮੰਗਵਾ ਲੈਂਦੇ ਨੇ, ਕਿਉਂਕਿ ਸਾਡੇ ਕੋਲ ਬਣੀ ਬਣਾਈ ਦਵਾਈ ਕੋਈ ਨਹੀਂ ਹੁੰਦੀ। ਅਸੀਂ ਪੇਸ਼ੈਂਟ ਨਾਲ ਗੱਲ ਕਰਦੇ ਹਾਂ, ਬੇਸ਼ੱਕ 20 ਮਿੰਟ ਲੱਗੇ ਚਾਹੇ ਅੱਧਾ ਘੰਟਾ ਲੱਗੇ, ਪ੍ਰੋਪਰ ਉਹਦੇ ਨਾਲ ਗੱਲ ਕਰਕੇ, ਉਹਦੇ ਸਿੰਪਟਮ ਲੈ ਕੇ, ਫਿਜ਼ੀਕਲ ਮੈਂਟਲੀ ਸਿੰਪਟਮ ਲੈ ਕੇ ਤੇ ਫਿਰ ਮੈਡੀਸਨ ਬਣਦੀ ਹੈ ਜੀ।
ਇਹ ਮੈਡੀਸਨ ਜਿਹੜੀ ਹੈ ਇਹ ਦੇਸੀ ਹੈ ਜਾਂ ਇਹ ਇੰਗਲਿਸ਼ ਮੈਡੀਸਨ ਤੁਸੀਂ ਕਰਦੇ ਹੋ, ਕਿਹੜੀ ਦਵਾਈ ਦਿੰਦੇ ਹੋ?
ਨਹੀਂ ਜੀ, ਬਿਲਕੁਲ ਨੈਚੁਰਲਪੈਥੀ ਮੈਡੀਸਨ ਆ, ਇਹਦਾ ਕੋਈ ਕਿਸੇ ਤਰ੍ਹਾਂ ਦਾ ਸਾਈਡ ਇਫੈਕਟ ਨਹੀਂ ਹੈਗਾ ਜੀ।
ਤੇ ਤੁਸੀਂ ਇਹ ਸਾਰਾ ਸਮੱਗਰੀ ਜਾਂ ਗੋਲੀਆਂ ਲੈਂਦੇ ਹੋ ਤਾਂ ਸਾਰੀਆਂ ਤੁਹਾਨੂੰ ਮਿਲ ਜਾਂਦੀਆਂ ਆਸਾਨੀ ਨਾਲ?
ਨਹੀਂ ਜੀ, ਇਹ ਲਿਕੁਇਡ ਡ੍ਰੌਪ ਹੁੰਦੇ ਆ, ਅਸੀਂ ਆਪ ਖੁਦ ਤਿਆਰ ਕਰਦੇ ਜੀ, ਆਪਣੇ ਕੰਬੀਨੇਸ਼ਨ ਖੁਦ ਤਿਆਰ ਕਰੀਦੇ ਆ, ਪੇਸ਼ੈਂਟ ਦੀ ਹਿਸਟਰੀ ਦੇ ਮੁਤਾਬਕ, ਉਹਦੇ ਸਿੰਪਟਮ ਦੇ ਮੁਤਾਬਕ।
ਤਾਂ ਕਿੰਨੇ ਸਮੇਂ ਤੋਂ ਤੁਸੀਂ ਇਸ ਪ੍ਰੈਕਟਿਸ ਨੂੰ ਕਰ ਰਹੇ ਹੋ?
ਪ੍ਰੈਕਟਿਸ ਕਰਦਿਆਂ ਜੀ 16 ਸਾਲ ਹੋ ਗਏ ਜੀ।
16 ਸਾਲ ਦਾ ਤਜਰਬਾ ਤੁਹਾਡਾ ਜਿਹੜਾ, ਉਹ ਲੋਕਾਂ ਦੇ ਕੰਮ ਆ ਰਿਹਾ।
ਜੀ ਜੀ। ਹਾਂਜੀ।
ਤਾਂ ਲੋਕਾਂ ਦੀ ਜ਼ਿੰਦਗੀ ਜਿਹੜੀ ਆ, ਤਾਂ ਜਦੋਂ ਇਹ ਨੌਜਵਾਨ ਆਇਆ ਤਾਂ ਉਸ ਵੇਲੇ ਇਸ ਨੇ ਵੀ ਕਿਹਾ ਹੋਏਗਾ ਕਿ ਅਸੀਂ ਬਹੁਤ ਡਾਕਟਰ ਵੇਖ ਲਏ, ਹਰ ਡਾਕਟਰ ਕਹਿੰਦਾ 1 ਮਹੀਨਾ ਤਾਂ ਖਾਓ, ਬਿਲਕੁਲ। 1 ਮਹੀਨਾ ਤਾਂ ਯੂਜ਼ ਕਰੋ।
ਹਾਂਜੀ, ਸਾਡੇ ਕੋਲ ਜ਼ਿਆਦਾਤਰ ਲੋਕੀ ਪੇਸ਼ੈਂਟ ਜਿਹੜੇ ਹੁੰਦੇ ਨੇ, ਦਵਾਈ ਖਾ ਕੇ ਹੀ ਆਉਂਦੇ ਨੇ ਇੱਧਰੋਂ ਉੱਧਰੋਂ, ਬਿਲਕੁਲ ਨਿਰਾਸ਼ ਹੋ ਕੇ ਸਾਡੇ ਕੋਲ ਆਉਂਦੇ ਨੇ। ਸਾਡੇ ਕੋਲ ਕੁਝ ਪੇਸ਼ੈਂਟ ਐਵੇਂ ਦੇ ਹੁੰਦੇ ਜਿਨ੍ਹਾਂ ਨੂੰ ਕਈ ਡਾਕਟਰਸ ਨੇ ਜਵਾਬ ਵੀ ਦੇ ਦਿੱਤਾ ਹੁੰਦਾ, ਲੀਵਰ ਦੇ ਹੋ ਗਏ, ਕਿਡਨੀ ਦੇ ਹੋ ਗਏ, ਪੈਰਾਲਾਈਜ਼ ਹੋ ਗਿਆ, ਸਰਵਾਈਕਲ ਹੋ ਗਿਆ, ਇਵੇਂ ਦੇ ਕਾਫੀ ਪ੍ਰੋਬਲਮਾਂ ਜਿਹੜੀਆਂ ਕਿਤੋਂ ਠੀਕ ਨਹੀਂ ਹੁੰਦੀਆਂ, ਸਾਡੇ ਕੋਲ ਪੇਸ਼ੈਂਟ ਠੀਕ ਹੋ ਕੇ ਜਾਂਦੇ।
ਅੱਛਾ, ਜਿਵੇਂ ਪੈਰਾਲਾਈਜ਼ ਦਾ ਅਟੈਕ ਹੁੰਦਾ ਹੈ, ਤੇ ਉਸ ਨੂੰ ਵੀ ਕਵਰ ਕਰ ਲੈਂਦੇ ਹੋ ਤੇ ਉਹਦਾ ਕਿੰਨਾ ਕੁ ਸਮਾਂ ਲੱਗਦਾ?
ਜੀ ਜੀ। ਵੇਖੋ ਜੀ, ਉਹ ਪੇਸ਼ੈਂਟ ਦੀ ਕੰਡੀਸ਼ਨ ਦੇ ਹਿਸਾਬ ਨਾਲ ਤੇ ਪੇਸ਼ੈਂਟ ਦੀ ਸਾਰੀ ਹਿਸਟਰੀ ਲੈ ਕੇ ਦੇਖਣੀ ਪੈਂਦੀ ਵੀ ਕੀ ਕੰਡੀਸ਼ਨ ਹੈਗੀ, ਤੇ ਬੜੀ ਛੇਤੀ ਕਵਰ ਹੋ ਜਾਂਦਾ ਜੀ।
ਨਹੀਂ, ਪੈਰਾਲਾਈਜ਼ ਵਾਲਿਆਂ ਦੇ ਦੁਬਾਰਾ ਪੈਰ ਤੇ ਹੱਥ ਜਿਹੜਾ ਉਹ ਚੱਲ ਪੈਂਦਾ?
ਹਾਂਜੀ, ਬਿਲਕੁਲ ਜੀ, ਸਾਡੇ ਕੋਲ ਕਾਫੀ ਪੇਸ਼ੈਂਟ ਠੀਕ ਹੋ ਕੇ ਗਏ ਨੇ।
ਕਈ ਤਾਂ ਅਸੀਂ ਸੁਣਿਆ ਕਿ ਪੈਰਾਲਾਈਜ਼ ਦਾ ਅਟੈਕ ਜਿਹੜਾ ਉਹ 2-2 ਸਾਲ, 10-10 ਸਾਲ ਵੀ ਮੰਜੇ ਤੇ ਰਹਿ ਜਾਂਦੇ ਲੋਕ।
ਬਿਲਕੁਲ ਹੁੰਦੇ ਜੀ, ਸਾਡੇ ਕੋਲ ਪੇਸ਼ੈਂਟ ਐਵੇਂ ਦੇ ਵੀ ਹੁੰਦੇ ਜਿਹੜੇ ਮੰਜੇ ਤੋਂ ਕਾਫੀ ਚਿਰ ਤੋਂ ਪਏ ਹੁੰਦੇ ਆ, ਉਹ ਵੀ ਠੀਕ ਹੋ ਕੇ ਗਏ ਨੇ ਸਾਡੇ ਕੋਲ। ਸਾਡੇ ਪੇਜ ਦੇ ਉੱਪਰ ਤਕਰੀਬਨ ਹਰੇਕ ਪੇਸ਼ੈਂਟ ਦੀ ਟੈਸਟੀਮਨੀ ਬਣੀ ਹੁੰਦੀ ਹੈ, ਉਹ ਪਾਈ ਹੁੰਦੀ ਹਰੇਕ ਪੇਸ਼ੈਂਟ ਦੇ।
ਅੱਛਾ, ਤਾਂ ਉਹ ਜੇ 5-7 ਸਾਲ ਜੇ ਕੋਈ ਬੈੱਡ ਤੇ ਪਿਆ ਵਾ ਤੇ ਜੇ ਉਹਨੂੰ ਨਹੀਂ ਫਰਕ ਪੈ ਰਿਹਾ ਤੇ ਉਹ ਤੁਹਾਡੇ ਕੋਲ ਇੱਕ ਵਾਰ ਕੰਟੈਕਟ ਕਰ ਸਕਦਾ?
ਜੀ ਜੀ, ਬਿਲਕੁਲ।
ਤੇ ਫੋਨ ਨੰਬਰ ਆਪਣਾ ਬੋਲ ਸਕਦੇ?
ਫੋਨ ਨੰਬਰ ਹੈਗਾ ਜੀ 97880 5085 ਨੰਬਰ ਹੈ ਜੀ।
9780 5000 85।
85। ਜੀ ਜੀ।
ਇਹ ਨੰਬਰ ਹੈ ਤੁਹਾਡਾ, ਅਸੀਂ ਡਿਸਪਲੇ ਵੀ ਕਰਾਂਗੇ। ਤਾਂ ਗੱਲ ਕਰਦੇ ਹਾਂ ਜੀ, ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਹੇ ਹਾਂ ਕਿ ਇੱਕ ਭਰਾ 6 ਫੁੱਟ ਦੀ ਹਾਈਟ ਹੈ ਔਰ ਚੰਗਾ ਹੱਟਾ ਕੱਟਾ ਨੌਜਵਾਨ ਹੈ, ਜਦੋਂ ਬਿਮਾਰੀ ਘੇਰ ਲੈਂਦੀ ਆ ਤਾਂ ਮੌਤ ਦੇ ਮੂੰਹ ਤੱਕ ਚਲਿਆ ਜਾਂਦਾ ਹੈ। ਤਾਂ ਫਿਰ ਜਿੱਥੋਂ ਅਸ਼ੀਰਵਾਦ ਮਿਲਦਾ ਹੈ, ਤਾਂ ਜਿੱਥੋਂ ਬਚਾਅ ਦਾ ਕੋਈ ਹੱਲ ਲੱਭਦਾ, ਕੋਈ ਜਰੀਆ ਲੱਭਦਾ, ਤਾਂ ਉਸ ਜਰੀਏ ਮੁਤਾਬਕ ਡਾਕਟਰ ਨਾਲ ਕੰਟੈਕਟ ਹੁੰਦਾ ਹੈ। ਤਾਂ ਡਾਕਟਰ ਗੁਰਪ੍ਰੀਤ ਜੀ ਇਹਨਾਂ ਨੂੰ ਮੈਡੀਸਨ ਦਿੰਦੇ ਆ, ਆਨਲਾਈਨ ਭੇਜਦੇ ਆ, ਪਰਿਵਾਰ ਤੱਕ ਪਹੁੰਚਦੀ ਆ, ਹਰ ਘਰ ਤੱਕ ਪਹੁੰਚਦੀ ਆ ਔਰ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚਦੀ ਆ। ਔਰ ਜੋ ਆਨਲਾਈਨ ਦਾ ਖਰਚਾ ਹੋਵੇਗਾ, ਜੋ ਤੁਹਾਨੂੰ ਰਿਸੀਵਿੰਗ ਦਾ ਖਰਚਾ ਹੋਵੇਗਾ, ਉਹ ਦੇਣਾ ਪਵੇਗਾ। ਔਰ ਇਸ ਦੇ ਨਾਲ ਦੱਸ ਦਈਏ ਕਿ ਬਹੁਤ ਸਾਰੀਆਂ ਬਿਮਾਰੀਆਂ ਔਰ ਸਪੈਸ਼ਲੀ ਇਹ ਲੀਵਰ ਜੋ ਹੈ, ਇਹ ਬਹੁਤ ਵੱਡੀ ਮੁਸੀਬਤ ਬਣ ਗਈ ਹੈ, ਕਿਉਂਕਿ ਜੋ ਜੰਕ ਫੂਡ ਹੈ, ਆਮ ਪਰਿਵਾਰਾਂ ਦੇ ਬੱਚੇ ਲਗਾਤਾਰ ਰੇਹੜੀਆਂ ਉੱਤੋਂ ਇਹ ਖਾ ਰਹੇ ਆ। ਜੰਕ ਫੂਡਾਂ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ 5-5 ਦਿਨ ਦਾ ਤੇਲ ਜਿਹੜਾ ਉਹੀ ਵਰਤੋਂ ਕੀਤਾ ਜਾਂਦਾ ਹੈ। ਇੱਕ ਵਾਰ ਤੇਲ ਠੰਡਾ ਹੋ ਗਿਆ, ਉਹਨੂੰ ਡੋਲ੍ਹਿਆ ਨਹੀਂ ਜਾਂਦਾ, ਅਗਲੇ ਦਿਨ ਉਹੀ ਯੂਜ਼ ਕੀਤਾ ਜਾਂਦਾ ਹੈ। ਤਾਂ ਕਈ ਤਰ੍ਹਾਂ ਦੇ ਇਹੋ ਜਿਹੇ ਇਫੈਕਟ ਲੋਕਾਂ ਦੇ ਲੀਵਰ ਦੇ ਵਿੱਚ ਪੈ ਜਾਂਦੇ ਆ। ਤਾਂ ਇਹ ਬਿਮਾਰੀ ਨਾਲ ਘਿਰਿਆ ਹੋਇਆ ਨੌਜਵਾਨ ਇਹ ਡਾਕਟਰ ਸਾਹਿਬ ਦੀ ਗੱਲ ਕਰ ਰਿਹਾ ਸੀ ਕਿ ਡਾਕਟਰ ਸਾਹਿਬ ਨੇ ਮੈਨੂੰ ਬਚਾਇਆ, ਮੇਰੀ ਜ਼ਿੰਦਗੀ ਬਚਾਈ ਆ। ਤਾਂ ਆਸ ਕਰਦੇ ਹਾਂ ਕਿ ਹੋਰ ਵੀ ਲੋਕਾਂ ਨੂੰ ਸਾਡੇ ਇਸ ਵੀਡੀਓ ਵੇਖ ਕੇ ਰਾਹ ਜ਼ਰੂਰ ਲੱਭੇ ਹੋਣਗੇ ਔਰ ਰਾਹ ਲੱਭਣ ਦਾ ਜਰੀਆ ਤੁਹਾਨੂੰ ਦੱਸ ਦਿੱਤਾ ਕਿ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਦਾ ਨੰਬਰ ਜੋ ਹੈ ਉਹ ਜ਼ਰੂਰ ਲੈਣਾ ਹੈ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ, ਤਾਂ ਜੋ ਹੋਰ ਲੋਕਾਂ ਤੱਕ, ਹੋਰ ਕਈ ਬਿਮਾਰੀਆਂ ਨਾਲ ਘਿਰੇ ਹੋਏ ਲੋਕ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਔਰ ਇੱਕ ਵਾਰ ਸਲਾਹ ਜ਼ਰੂਰ ਲਓ ਔਰ ਇਹਨਾਂ ਦੇ ਨੰਬਰ ਦੇ ਉੱਤੇ ਇਹਨਾਂ ਨਾਲ ਕੰਟੈਕਟ ਜ਼ਰੂਰ ਕਰੋ। ਇਹ ਨੌਜਵਾਨ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਕਿਵੇਂ ਲੱਗਿਆ ਕਿ ਨੌਜਵਾਨ ਦੀ ਜ਼ਿੰਦਗੀ ਬਚਾਉਣ ਵਾਲਾ ਡਾਕਟਰ ਔਰ ਰੱਬ ਦੇ ਆਸ਼ੀਰਵਾਦ ਨਾਲ ਹੀ, ਉਸ ਪਰਮਾਤਮਾ ਦੇ ਆਸ਼ੀਰਵਾਦ ਨਾਲ ਚੱਲੇ ਹੋਏ ਡਾਕਟਰ ਨੇ ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਪਹਿਲਾਂ ਵੀ ਠੀਕ ਕਰੀਆਂ ਔਰ ਅੱਗੇ ਵੀ ਆਸ ਕਰਦੇ ਹਾਂ ਕਿ ਲੋਕਾਂ ਨੂੰ ਇਹ ਹੌਸਲਾ ਦਿੰਦੇ ਰਹਿਣ। ਫਿਲਹਾਲ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।